ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਆ ਜੋ ਪਿੰਡ ਆ ਬੰਡਾਲਾ, ਜ਼ਿਲ੍ਹਾ ਤੇ ਤਹਿਸੀਲ ਫਿਰੋਜ਼ਪੁਰ, ਆਪਣਾ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਤੇ ਪਿੰਡ ਆ, ਜਿੱਥੇ ਬੜੀ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਸਤਲੁਜ ਦਰਿਆ ਨੇ ਜਿਹੜੀ ਤਬਾਹੀ ਮਚਾਈ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਘਰਾਂ ਦਾ ਤੇ ਲੋਕਾਂ ਦਾ ਹੋਇਆ ਵਾ। ਇਹ ਅਸੀਂ ਜਿਹੜੇ ਵੀਰ ਦੇ ਘਰੇ ਖੜੇ ਆ, ਸਾਡੇ ਪਿੰਡ ਦੇ ਵੀਰ ਆ ਬੰਡਾਲੇ ਦਾ। ਤੇ ਸਮੱਸਿਆ ਇੱਥੇ ਇਹ ਹੈ ਨੂੰ ਸਭ ਤੋਂ ਵੱਡੀ ਸਮੱਸਿਆ ਤੇ ਇਹ ਆ ਕਿ ਸਭ ਤੋਂ ਪਹਿਲਾਂ ਜਿਹੜੀ ਚੌਵੀ ਘੰਟੇ ਵਾਲੀ ਇਹਦੀ ਤਾਰ ਸੀ, ਉਹ ਤਾਰ ਆ ਜਿਹੜੀ ਪਾਣੀ ਦੇ ਨਾਲ ਨੀਵੀਂ ਹੋਣ ਕਰਕੇ ਤਾਰ ਇਹਦੀ ਰੁੜ ਗਈ ਆ ਤੇ ਉਦੋਂ ਦੀ ਲਾਈਟ ਆ ਜਿਹੜੀ ਵੀਰ ਦੀ ਬੰਦ ਆ ਚੌਵੀ ਘੰਟੇ ਵਾਲੀ। ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰਸ਼ਾਸਨ, ਬਿਜਲੀ ਮਹਿਕਮੇ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਇਹਦਾ ਆ ਕੇ ਵੇਖ ਕੇ ਇੱਥੇ ਮੌਕਾ ਤੇ ਇਹਨੂੰ ਜਿਹੜੀ ਇੰਨੀ ਕੁ ਤਾਰ ਆ, ਕੇਬਲ ਆ, ਇਹ ਸੌ ਮੀਟਰ, ਦੋ ਸੌ ਮੀਟਰ ਜਿੰਨੇ ਵੀ ਬਣਦੀ ਆ, ਇਹ ਅਵੇਲੇਬਲ ਕਰਾਈ ਜਾਵੇ ਤਾਂ ਕਿ ਇਹਦੇ ਘਰ ਦੀ ਜਿਹੜੀ ਬੱਤੀ ਜਗ ਸਕੇ। ਉਦੋਂ ਦੀ ਇਹਦੇ ਘਰ ਦੀ ਬੱਤੀ ਬੰਦ ਆ, ਸੋ ਇਸ ਗੱਲ ਤੇ ਥੋੜਾ ਜਿਹਾ ਧਿਆਨ ਦਿੱਤਾ ਜਾਵੇ। ਤੇ ਦੂਸਰੀ ਸਮੱਸਿਆ ਹੈ ਕਿ ਵੀਰ ਦੇ ਘਰੇ ਮੋਟਰ ਤਾਂ ਬੜੀ ਦੂਰ ਦੀ ਗੱਲ ਆ, ਪਾਣੀ ਵਾਸਤੇ ਨਲਕਾ ਵੀ ਨਹੀਂ ਹੈਗਾ। ਸੋ ਜਿਹੜੇ ਸਮਾਜ ਸੇਵੀ ਵੀਰ ਜਾਂ ਕੋਈ ਦਾਨੀ ਵੀਰ ਆ ਜਾਂ ਕੋਈ ਸੇਵਾ ਕਰਨਾ ਚਾਹੁੰਦਾ ਤਾਂ ਬੇਨਤੀ ਵੀਰ ਦੀ ਇੰਨੀ ਕੁ ਆ ਕਿ ਨਲਕੇ ਦਾ ਬੋਰ ਕਰਾ ਕੇ ਇਹਨੂੰ ਦੇ ਦਿਓ। ਬਹੁਤ ਘੱਟ ਜ਼ਮੀਨ ਆ ਵੀਰ ਕੋਲ, ਡੇਢ ਦੋ ਕਿੱਲੇ ਜ਼ਮੀਨ ਦਾ ਮਾਲਕ ਆ ਵੀਰ, ਤੇ ਝੋਨਾ ਝਾਨਾ ਮਰ ਗਿਆ ਵਾ, ਕੋਈ ਫਸਲ ਇਹਦੀ ਵੀ ਨਹੀਂ ਬਚੀ, ਸਾਰੇ ਪਿੰਡ ਦੀ ਨਹੀਂ ਬਚੀ, ਇਹਦੀ ਕਿੱਥੋਂ ਬਚਣੀ ਸੀ। ਤੇ ਨਲਕੇ ਦਾ ਬੋਰ ਜੇ ਕੋਈ ਵੀਰ ਕਰਾ ਕੇ ਇਹਨੂੰ ਦੇ ਸਕਦਾ ਤੇ ਇੰਨੀ ਕੁ ਸੇਵਾ ਇਸ ਵੀਰ ਦੀ ਜ਼ਰੂਰ ਲਓ ਤਾਂ ਕਿ ਇਹ ਜਿਹੜਾ ਪਾਣੀ ਆ ਪੀ ਸਕਣ, ਚੰਗਾ ਪਾਣੀ ਪੀ ਸਕਣ, ਆਪਦੇ ਘਰੋਂ ਵਰਤ ਸਕਣ। ਅੱਗੇ ਅੱਗੇ ਪਾਸੋਂ ਪਾਣੀ ਭਰ ਕੇ ਲੈ ਕੇ ਆਉਂਦੇ ਆ ਤੇ ਕਮਰੇ ਕੁਮਰੇ ਵੀ ਵੀਰ ਦੇ ਬਹੁਤ ਮਾੜੀ ਹਾਲਤ ਹੋਈ ਪਹਿਲਾਂ ਦੇ ਬਣੇ ਆ ਤੇ ਸਾਰੇ ਇਹ ਚੋਂਦੇ ਰਹੇ ਪਾਣੀ ਦੇ ਵਿੱਚ ਜਦੋਂ ਮੀਂਹ ਪੈਂਦਾ ਰਿਹਾ ਵਾ। ਤੇ ਮੁਸ਼ਕਲਾਂ ਤਾਂ ਬਹੁਤ ਜ਼ਿਆਦੀਆਂ ਵਾ ਸਾਰਿਆਂ ਨੂੰ, ਪਰ ਦੋ ਕੁ ਇਹ ਬੇਨਤੀਆਂ ਮੇਨ ਆ ਕਿ ਇੱਕ ਤਾਂ ਇਹਦੀ ਕੇਬਲ ਦਾ ਪ੍ਰਬੰਧ ਹੋ ਜੇ, ਲਾਈਟ ਜਗ ਪਏ ਤਾਂ ਬਿਜਲੀ ਬੋਰਡ ਵੀ ਕਰ ਸਕਦਾ ਵਾ। ਤੇ ਜਿਹੜਾ ਪਾਣੀ ਦਾ ਪ੍ਰਬੰਧ ਆ, ਚਲੋ ਵੀਰ ਮੱਛੀ ਮੋਟਰ ਨਹੀਂ ਕਹਿੰਦਾ ਕਿ ਲਵਾ ਕੇ ਦੋ, ਨਲਕੇ ਦਾ ਬੋਰ ਹੀ ਕਰਾ ਦਿਓ ਤੇ ਤਾਂ ਕਿ ਇਹ ਜਿਹੜਾ ਪਾਣੀ ਆ ਆਪਦੇ ਘਰੋਂ ਹੀ ਵਰਤ ਸਕਣ। ਉਦਾਂ ਇਹਨਾਂ ਨੂੰ ਪਾਸਿਓਂ ਜਾ ਕੇ ਅ, ਵੀਰ ਕੰਮ ਤੇ ਚੱਲ ਜਾਂਦਾ ਵਾ ਤਾਂ ਪਾਸਿਓਂ ਜਾ ਕੇ ਘਰਦਿਆਂ ਨੂੰ ਜਿਹੜਾ ਪਾਣੀ ਪੂਣੀ ਲੈ ਕੇ ਆਉਣਾ ਪੈਂਦਾ, ਬਹੁਤ ਔਖਾ ਹੁੰਦਾ। ਉਹ ਦਿਖਾ ਦਿਓ, ਇੱਕ ਛੋਟਾ ਬੱਚਾ ਵਾ ਇਹਨਾਂ ਦਾ ਤੇ ਇਹ ਵੀ ਸਕੂਲ ਜਾਂਦਾ ਵਾ, ਸਰਕਾਰੀ ਸਕੂਲ ਦੇ ਵਿੱਚ ਹੀ ਪਿੰਡ ਪੜ੍ਹਦਾ ਵਾ। ਤੇ ਥੋੜਾ ਜਿਹਾ ਇਹੋ ਜਿਹਾ ਪਰਿਵਾਰਾਂ ਦੇ ਉੱਤੇ ਧਿਆਨ ਦੇ ਕੇ ਤੇ ਮਤਲਬ ਕਿ ਇਹਨਾਂ ਦਾ ਧਿਆਨ ਦਿਓ ਖਾਸ ਕਰ, ਤਾਂ ਕਿ ਇਹਨਾਂ ਦੀ ਜਿਹੜੀ ਆ ਬਾਂਹ ਫੜੀ ਜਾ ਸਕੇ, ਅੱਗੇ ਬੱਚੇ ਦੀ ਜਿਹੜੀ ਪੜ੍ਹਾਈ ਵੀ ਥੋੜੀ ਜਿਹੀ ਚੰਗੀ ਹੋ ਸਕੇ। ਦਾਨੀ ਸੱਜਣਾਂ ਨੂੰ ਸਾਡਾ ਮਕਸਦ ਇਹ ਹੁੰਦਾ ਕਿ ਸਾਡੀ ਵੀਡੀਓ ਨੂੰ ਲੋਕ ਦੇਖਦੇ ਆ ਤੇ ਅਸੀਂ ਦਿਖਾ ਦਈਏ ਤੇ ਉਹਨਾਂ ਤੱਕ ਪਹੁੰਚ ਜਾਵੇ। ਅੱਗੇ ਜਿੰਨੇ ਇਹਨਾਂ ਦੇ ਨਾਲ ਕੰਟੈਕਟ ਕਰਨਾ ਵਾ, ਇਹ ਆਪਦਾ ਨਾਮ ਦੱਸ ਦੇ ਸਿੱਧਾ ਤੇ ਥੋੜਾ ਐਡਰੈਸ ਦੱਸ ਦੇ ਵੀਰ ਨੂੰ। ਹਰਜੀਤ ਸਿੰਘ। ਹਰਜੀਤ ਸਿੰਘ ਸੁਪੁੱਤਰ ਬਲਕਾਰ ਸਿੰਘ, ਪਿੰਡ ਬੰਡਾਲਾ, ਜ਼ਿਲ੍ਹਾ ਤੇ ਤਹਿਸੀਲ ਫਿਰੋਜ਼ਪੁਰ ਆ। ਪਿੰਡ ਦੇ ਵਿੱਚ ਘਰ ਆ, ਜਿਹੜਾ ਮਰਜ਼ੀ ਆ ਕੇ ਕੰਟੈਕਟ ਕਰ ਸਕਦਾ, ਚਾਹੇ ਸਾਡੇ ਨਾਲ ਕਰ ਲਓ, ਅਸੀਂ ਤੁਹਾਨੂੰ ਇਹਨਾਂ ਤੱਕ ਇਹ ਪਹੁੰਚਾ ਦਾਂਗੇ। ਮੇਰੇ ਖਿਆਲ ਮੋਬਾਈਲ ਨੰਬਰ ਇਹਨਾਂ ਕੋਲ ਕੋਈ ਹੈਗਾ ਨਹੀਂਗਾ, ਚਲੋ ਸਾਡੇ ਨਾਲ ਕੰਟੈਕਟ ਕਰ ਲਿਓ, ਅਸੀਂ ਤੁਹਾਨੂੰ ਦੱਸ ਦਾਂਗੇ। ਇੰਨੀ ਕੁ ਮਦਦ ਆ ਜਿਹੜੀ ਇਹਨਾਂ ਦੀ ਜ਼ਰੂਰੀ ਕੀਤੀ ਜਾਵੇ, ਇਹਦੇ ਤੇ ਥੋੜਾ ਜਿਹਾ ਧਿਆਨ ਦਿੱਤਾ ਜਾਵੇ। ਬਾਕੀ ਜੋ ਵੀ ਅੱਗੇ ਜਿਹਨਾਂ ਜਿਹਨਾਂ ਦੀਆਂ ਪਿੰਡ ਦੇ ਵਿੱਚ ਮੁਸ਼ਕਲਾਂ ਹੋਣਗੀਆਂ, ਉਹ ਅਸੀਂ ਵੀਡੀਓ ਬਣਾ ਕੇ ਸਭ ਤੱਕ ਪਹੁੰਚਾਉਂਦੇ ਰਵਾਂਗੇ। ਜਿਹਦਾ ਵੀ ਕਿਸੇ ਦਾ ਦਿਲ ਕਰਦਾ ਹੋਵੇ ਜਾਂ ਕੋਈ ਦਾਨੀ ਸੱਜਣ ਦੀ ਚਾਹਤ ਹੋਵੇ ਕਿ ਅਸੀਂ ਜਾ ਕੇ ਕਰਨਾ ਵਾ, ਉਹ ਇੰਨੀ ਕੁ ਸੇਵਾ ਕਰ ਸਕਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।